ਆਪਣੀ ਹੀ ਧੀ ਦੇ ਨਾਲ ਸਬੰਧ ਬਣਾਉਣੇ 11 ਸਾਲ ਤੋਂ ਲੈ ਕੇ 15 ਸਾਲ ਤੱਕ, ਹੈ ਨਾ, ਤੇ ਫਿਰ ਉਹਦੇ ਭਰਾ ਨੇ ਵੀ ਬਣਾਉਣੇ।
ਬੜੀ ਹੀ ਸ਼ਰਮਨਾਕ ਜਿਹੀ ਘਟਨਾ, ਬਹੁਤ ਜ਼ਿਆਦਾ ਨਾ ਇਹਦੇ ਬਾਰੇ ਗੱਲ ਕਰਨ ਲੱਗੇ ਵੀ ਆਪਣਾ ਜਿਹੜਾ ਸਿਰ ਨੀਵਾਂ ਹੋ ਜਾਂਦਾ। ਪਵਿੱਤਰ ਧਰਤੀ ਆ, ਪਰ ਅਜਿਹੀ ਧਰਤੀ ਦੇ ਉੱਤੇ ਅਜਿਹਾ ਕੁਝ ਹੋਣਾ ਤਰਨ, ਉਹ ਵੀ ਇੱਕ ਬਾਪ ਦੇ ਵੱਲੋਂ ਆਪਣੀ ਧੀ ਦੇ ਨਾਲ ਅਜਿਹੀ ਗੰਦੀ ਹਰਕਤ ਕਰਨੀ।
ਮਾਪੇ ਬੜੇ ਡਰਦੇ ਨੇ ਸਕੂਲ 'ਚ, ਕਿਉਂਕਿ ਜਦੋਂ ਖਾਸ ਕਰ ਅਸੀਂ ਵੀ, ਆਪਾਂ ਵੀ, ਤੁਸੀਂ ਵੀ ਚਲੋ ਯੰਗ ਉਮਰ 'ਚ ਲੰਘ ਚੁੱਕੇ ਹੋ, ਮੈਂ ਹਜੇ ਹੈ ਮੰਨ ਲਓ, ਤੇ ਮਾਪਿਆਂ ਦਾ ਸਭ ਤੋਂ ਵੱਡਾ ਤਕਲੀਫ ਹੁੰਦੀ ਹੈ ਕਿ ਸਾਡਾ ਧੀ ਪੁੱਤ ਜਵਾਨ ਉਮਰ 'ਚ ਕੋਈ ਗਲਤ ਹਰਕਤ ਨਾ ਕਰੇ, ਹੈ ਨਾ।
ਸੀਗੀ ਵੀਡੀਓ ਵਾਇਰਲ ਹੋ ਰਹੀ ਸੀਗੀ ਆਟੋ ਵਾਲੀ, ਸ਼ਾਇਦ ਉਹ ਵੀਡੀਓ Punjab ਦੀ ਨਹੀਂ ਮੈਨੂੰ ਲੱਗਦਾ ਹੈਗੀ, ਜੇ ਹਿਸਾਬ ਨਾਲ ਲੋਕੇਸ਼ਨ ਦੇਖਿਆ ਜਾਵੇ ਤਾਂ Punjab ਤੋਂ ਕਿਤੇ ਬਾਹਰ ਦੀ ਲੱਗਦੀ ਆ। ਇਹ ਸਾਰੇ ਰਿਸ਼ਤੇ ਤਾਂ ਨਾ ਉਦੋਂ ਚੂਰ ਚੂਰ ਚਕਨਾ ਚੂਰ ਹੋ ਗਏ ਜਦੋਂ ਇੱਕ ਧੀ ਦੇ ਇੱਕ ਬਾਪ ਦੇ ਵੱਲੋਂ ਕੁਕਰਮ ਕੀਤਾ ਗਿਆ, ਉਹਦੇ ਭਰਾ ਨੇ ਉਹਦੇ ਨਾਲ ਗਲਤ ਕੰਮ ਕੀਤਾ। ਅੱਠਵੀਂ ਨੌਵੀਂ ਕਲਾਸ ਦੀ ਕੁੜੀ ਲੱਗਦੀ ਹੈ। ਦੇਖੋ ਹੁਣ ਜਿਹੜੇ ਅਕੋਰਡਿੰਗ ਉਹਦੇ ਜਿਹੜੀ ਡਰੈਸ ਪਾਈ ਹੋਈ ਹੈ ਬੱਚੀ ਦੇ ਨਾ, ਉਹ ਆਟੋ ਵਾਲਾ ਨੂੰ ਵਾਰ-ਵਾਰ ਉਹਦੇ ਹੱਥ ਕਦੇ ਗਲਤ ਜਗ੍ਹਾ ਹੱਥ ਕਰਦਾ, ਕਦੇ ਬਾਂਹ ਫੜਦਾ, ਕਦੇ ਗਲ ਨੂੰ ਹੱਥ ਲਾਉਂਦਾ, ਮਤਲਬ ਛੇੜਖਾਨੀ ਕਰਦਾ ਲਗਾਤਾਰ ਉਹ ਕੁੜੀ ਨਾਲ। ਉਹ ਕੁੜੀ ਆਪਾਂ ਆਟੋ ਦੇ ਵਿੱਚ ਸਾਫ਼ ਦੇਖ ਸਕਦੇ ਹਾਂ ਬੈਠੀ, ਉਹਨੂੰ ਧੱਕਾ ਮਾਰਦੀ ਜਾਂ ਡਰਦੀ ਹੈ ਜਾਂ ਕੁਛ ਕਹਿੰਦੀ ਵੀ ਉੱਥੋਂ ਚੱਲ। ਇਹ ਜਿਹੜਾ ਡਰਾਈਵਰ ਆਟੋ ਵਾਲਾ, ਹੁਣ ਆਪਾਂ ਆਪਣੇ ਵੀ ਹੁਣ ਜਵਾਕ ਜੱਲੇ ਸਕੂਲਾਂ 'ਚ ਪੜ੍ਹਦੇ ਨੇ, ਵੈਨ 'ਚ ਨਾ, ਵੈਨ 'ਚ ਜਾਂਦੇ ਨੇ, ਆਟੋ ਜਾਂਦੇ ਨੇ, ਪਰ ਕਿਤੇ ਨਾ ਕਿਤੇ ਹੁਣ ਆਪਣੇ ਜਦੋਂ ਬੱਚਾ ਘਰੋਂ ਨਿਕਲ ਜਾਂਦਾ, ਆਪਾਂ ਜਾਂ ਜਿੰਨਾ ਟਾਈਮ ਵੈਨ ਦੇ ਵਿੱਚ ਆਪਾਂ ਕਹਿੰਦੇ ਵੀ ਵੈਨ ਵਾਲੇ ਤੁਹਾਡੀ ਜ਼ਿੰਮੇਵਾਰੀ ਆ।
ਪਰ ਹੁਣ ਸਕੂਲਾਂ ਦੇ ਵਿੱਚ ਕੀ ਕੁਝ ਹੋ ਰਿਹਾ, ਹੈ ਨਾ, ਤੇ ਕਾਲਜਾਂ 'ਚ ਕੀ ਕੁਝ ਹੋ ਰਿਹਾ ਸਭ ਨੂੰ ਹੀ ਪਤਾ। ਪਰ ਹਜੇ ਤਾਂ ਇਹ ਪੈਰ ਵੀ ਨਹੀਂ ਧਰਿਆ। ਆਟੋ ਰਿਕਸ਼ੇ ਵਾਲੀ ਵੀ ਜਿਹੜੀ ਘਟਨਾ ਉਹਦੇ 'ਤੇ ਵੀ ਲਾਈਏ ਤੇ ਜਿਹੜੇ ਫਿਰੋਜ਼ਪੁਰ ਦੀ ਇੱਕੋ ਲਾਈਏ, ਤਾਂ ਹਜੇ ਤਾਂ ਉਹ ਚੀਜ਼ਾਂ ਹਜੇ ਸਟਾਰਟ ਹੀ ਹੋਈਆਂ ਨੇ।
ਕੰਨਿਆ ਦੀ ਛੋਟੀ ਨੂੰ ਮਾਸੂਮ ਬੱਚੀ ਨੂੰ ਨਾ ਵੀ ਕੰਨਿਆ ਆਪਣੇ ਘਰ 'ਚ ਮਤਲਬ ਧੀ ਜੰਮਦੀ ਆਪਾਂ ਕਹਿੰਦੇ ਲਕਸ਼ਮੀ ਆ ਗਈ ਹੈ ਨਾ, ਉਹ ਛੋਟੀ ਜਿਹੀ ਉਸ ਟਾਈਮ ਬੱਚੇ ਦੀ ਲਕਸ਼ਮੀ ਦਾ ਰੂਪ ਹੀ ਹੁੰਦਾ ਜਦੋਂ ਬੱਚਾ ਛੋਟਾ ਹੁੰਦਾ ਨਾ, ਕਈ 7ਵੀਂ 8ਵੀਂ ਜਿਹੜਾ ਜਵਾਕ ਹੁੰਦਾ, ਉਹਦੇ ਨਾਲ ਅਜਿਹਾ ਕੁਝ ਕਰਨਾ ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜੀ ਗਲਤ ਗੱਲ ਹੈ ਬੰਦੇ ਦੀ। ਜਿਹੇ ਸ਼ਖਸ ਦੇ ਤਾਂ ਕਿਤੇ ਨਾ ਕਿਤੇ ਸਿੱਧਾ ਇੱਕ ਤਰ੍ਹਾਂ ਦਾ ਕਹਿੰਦੇ ਆਪਾਂ ਕੁਕਰਮ ਵਰਗੀ ਹੈ।
ਅੱਜ ਉਹ ਉਹਨਾਂ ਮੁੱਦਿਆਂ 'ਤੇ ਗੱਲ ਕਰਨ ਲੱਗੇ ਆ ਜਿਹੜੇ ਮੁੱਦਿਆਂ 'ਤੇ ਖਾਸ ਕਰ ਵੱਡੇ ਪੱਤਰਕਾਰ, ਸਾਹਿਤਕਾਰ ਜਾਂ ਫਿਰ ਉਹਨਾਂ ਮੁੱਦਿਆਂ ਨੂੰ ਦਬਾ ਦਿੱਤਾ ਜਾਂਦਾ। ਇੱਕ ਖਬਰ ਆਈ ਸਾਡੇ ਕੋਲ ਤੇ ਉਹ ਖਬਰ ਇਹ ਆਈ ਕਿ ਇੱਕ 15 ਕੁ ਸਾਲਾਂ ਦੀ ਕਿਸ਼ੋਰ ਅਵਸਥਾ ਵਾਲੀ ਧੀ, ਉਹਦੇ ਬਾਪ ਨੇ ਉਹਦੇ ਨਾਲ ਕੁਕਰਮ ਕੀਤਾ, ਉਹਦੇ ਭਰਾ ਨੇ ਉਹਦੇ ਨਾਲ ਕੁਕਰਮ ਕੀਤਾ ਤੇ ਉਹਦੇ ਅੱਗਿਓਂ ਮਾਸੜ ਨੇ ਵੀ ਉਹਦੇ ਨਾਲ ਕੁਕਰਮ ਕੀਤਾ। ਤੇ ਇਹਦੇ ਨਾਲ ਦੀ ਇੱਕ ਖਬਰ ਟਵਿੱਟਰ ਹੈਂਡਲ 'ਤੇ ਵਾਇਰਲ ਹੋ ਰਹੀ ਆ, ਇੱਕ ਧੀ ਆ ਸ਼ਾਇਦ 8ਵੀਂ ਜਾਂ 9ਵੀਂ ਕਲਾਸ ਵਿੱਚ ਹੋਵੇਗੀ। ਉਸ ਦੇ ਨਾਲ ਆਟੋ ਚਾਲਕ ਗਲਤ ਹਰਕਤਾਂ ਕਰ ਰਿਹਾ। ਉਹਦੇ ਨਾਲ ਮੈਂ ਕਹਿ ਨਹੀਂ ਸਕਦਾ, ਪਰ ਚੁੰਮਾ ਜਿਵੇਂ ਕਹਿ ਸਕਦੇ ਹਾਂ ਵੀ ਉਹ ਗੰਦੀ ਹਰਕਤ ਕੀਤੀ ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਇਹਨਾਂ ਗੱਲਾਂ 'ਤੇ ਬਹੁਤ ਘੱਟ ਬੋਲਿਆ ਜਾਂਦਾ, ਇਹਨਾਂ ਮੁੱਦਿਆਂ 'ਤੇ ਬਹੁਤ ਘੱਟ ਡਿਬੇਟ ਹੁੰਦੀ ਆ। ਅਤੇ ਇੱਥੇ ਇਹ ਟੋਪਿਕ ਤਾਂ ਲੈ ਕੇ ਆਂਦਾ, ਇਹ ਖਬਰਾਂ ਵੀ ਬਹੁਤ ਘੱਟ ਚਲਾਈਆਂ ਜਾਂਦੀਆਂ ਨੇ। ਜੇ ਖਬਰ ਚਲਾਈ ਜਾਂਦੀ ਆ ਤਾਂ ਇੱਕ ਹੈਡਲਾਈਨ ਦੇ ਤੌਰ 'ਤੇ ਚਲਾ ਕੇ ਉਹਨੂੰ ਛੱਡ ਦਿੱਤਾ ਜਾਂਦਾ। Punjab ਗੁਰੂਆਂ ਪੀਰਾਂ ਦੀ ਧਰਤੀ ਹੈ। ਲਖਵੀਰ ਸਿੰਘ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਤੁਹਾਨੂੰ ਤੁਹਾਡਾ ਬਹੁਤ ਬਹੁਤ।
ਲੰਮੀ ਗੱਲਬਾਤ ਆਪਾਂ ਪਹਿਲਾਂ ਨਹੀਂ ਕਰਨੀ, ਜ਼ਿਆਦਾ ਹੀ ਆਪਾਂ ਜਿਹੜਾ ਮੇਨ ਟੋਪਿਕ 'ਤੇ ਹੀ ਰਵਾਂਗੇ। ਗੱਲ ਇਹ ਆ ਕਿ ਗੁਰੂਆਂ ਪੀਰਾਂ ਦੀ ਧਰਤੀ ਆ, ਹੈ ਨਾ। ਪਹਿਲਾਂ ਇਹ ਯੂਪੀ ਬਿਹਾਰ 'ਚ ਹੁੰਦਾ ਸੀਗਾ। ਆਪਣੀ ਹੀ ਧੀ ਦੇ ਨਾਲ ਸੰਬੰਧ ਬਣਾਉਣੇ 11 ਸਾਲ ਤੋਂ ਲੈ ਕੇ 15 ਸਾਲ ਤੱਕ, ਹੈ ਨਾ। ਅਤੇ ਫਿਰ ਉਹਦੇ ਭਰਾ ਨੇ ਵੀ ਬਣਾਉਣੇ, ਫਿਰ ਗਾਹਾਂ ਉਹਦੀ ਮਾਂ ਨੇ ਇਹਨਾਂ ਤੋਂ ਡਰਦੀ ਮਾਰੀ ਨੇ ਮਾਸੀ ਕੋਲ ਭੇਜਤੀ, ਗਾਹਾਂ ਮਾਸੜ ਨੇ ਵੀ ਬਣਾਉਣੇ। ਇਹਨੇ ਮੇਰੇ ਰੌਂਗਟੇ ਖੜ੍ਹੇ ਕਰਕੇ ਰੱਖਤੇ ਖਬਰ ਨੇ।
ਤਰਨ, ਪਹਿਲੀ ਗੱਲ ਤਾਂ ਨਾ ਇਹ ਘਟਨਾ Punjab ਦੀ ਇੱਕ ਸ਼ਹਿਰ ਦੀ ਆ, ਫਿਰੋਜ਼ਪੁਰ ਸ਼ਹਿਰ ਦੀ ਹੈ ਨਾ ਘਟਨਾ ਇਹ।
ਜੀ
ਪਰ ਕਿਤੇ ਨਾ ਕਿਤੇ ਇਹ ਚੀਜ਼ ਬੜੀ ਹੀ ਸ਼ਰਮਨਾਕ ਜਿਹੀ ਘਟਨਾ, ਬਹੁਤ ਜ਼ਿਆਦਾ ਨਾ। ਇਹਦੇ ਬਾਰੇ ਗੱਲ ਕਰਨ ਲੱਗੇ ਵੀ ਆਪਣਾ ਜਿਹੜਾ ਸਿਰ ਨੀਵਾਂ ਹੋ ਜਾਂਦਾ, ਕਿਉਂਕਿ ਨਾ Punjab ਦੀ ਜਿਹੜੀ ਧਰਤੀ ਆ ਬਹੁਤ ਉਹ ਆ ਪਵਿੱਤਰ ਧਰਤੀ ਆ, ਪਰ ਅਜਿਹੀ ਧਰਤੀ ਦੇ ਉੱਤੇ ਅਜਿਹਾ ਕੁਝ ਹੋਣਾ ਤਰਨ, ਉਹ ਵੀ ਇੱਕ ਬਾਪ ਦੇ ਵੱਲੋਂ ਆਪਣੀ ਧੀ ਦੇ ਨਾਲ ਅਜਿਹੀ ਗੰਦੀ ਹਰਕਤ ਕਰਨੀ ਹੈ ਨਾ, ਕਿਉਂਕਿ ਇੱਕ ਬਹੁਤ ਹੀ ਪਵਿੱਤਰ ਰਸਤਾ ਹੁੰਦਾ, ਰਿਸ਼ਤਾ ਹੁੰਦਾ ਬਾਪ ਧੀ ਦਾ ਹੈ ਨਾ, ਉੱਤੋਂ ਭਰਾ ਦਾ ਰਿਸ਼ਤਾ ਵੀ ਉਹ ਤੋਂ ਜ਼ਿਆਦਾ ਪਵਿੱਤਰ ਹੁੰਦਾ ਨਾ।
ਜੀ ਹੂੰ ਹੂੰ
ਕਿਤੇ ਨਾ ਕਿਤੇ ਸਾਰੇ ਰਿਸ਼ਤੇ ਤਾਂ ਨਾ ਉਦੋਂ ਚੂਰ ਚੂਰ ਚਕਨਾ ਚੂਰ ਹੋ ਗਏ ਜਦੋਂ ਇੱਕ ਧੀ ਦੇ ਇੱਕ ਬਾਪ ਦੇ ਵੱਲੋਂ ਕੁਕਰਮ ਕੀਤਾ ਗਿਆ, ਉਹਦੇ ਭਰਾ ਨੇ ਉਹਦੇ ਨਾਲ ਗਲਤ ਕੰਮ ਕੀਤਾ। ਉਦੋਂ ਵਿਚਾਰੀ ਮਾਂ ਨੇ ਡਰਦੇ ਮਾਰੀ ਨੇ ਜਦੋਂ ਨਾ ਵੀ ਲੋਕਾਂ ਤੋਂ ਵੀ ਜੇਕਰ ਗੱਲ ਬਾਹਰ ਨਿਕਲ ਗਈ ਤਾਂ ਬਦਨਾਮੀ ਬਹੁਤ ਹੋਊਗੀ ਨਾ ਕਿਤੇ ਨਾ ਕਿਤੇ। ਚਲੋ ਉਹਨੇ ਆਪਣੀ ਮਾਸੀ ਦੇ ਕੋਲ ਜਾਂ ਮਾਸੜ ਕੋਲ ਭੇਜਤਾ ਵੀ ਜੇ ਉੱਥੇ ਰਹੂਗੀ ਤਾਂ ਮੇਰੀ ਧੀ ਬਚ ਜੂਗੀ, ਪਰ ਉੱਥੇ ਜਾ ਕੇ ਕਹਿੰਦੇ ਉਹਦਾ ਜਿਹੜਾ ਮਾਸੜ ਸੀ ਉਹ ਵੀ ਹਵਸ ਦਾ ਅੰਨ੍ਹਾ ਸੀਗਾ, ਉਹਨੇ ਵੀ ਆਪਣੀ ਜਿਹੜੀ ਹਵਸ ਉਹ ਪੂਰੀ ਮਿਟਾਈ ਆ।
ਹੂੰ ਹੂੰ
ਹਾਲਾਂਕਿ ਪੁਲਿਸ ਦੇ ਵੱਲੋਂ ਚਲੋ ਕਾਰਵਾਈ ਕੀਤੀ ਗਈ, ਤਾਂ ਪੁਲਿਸ ਦਾ ਕੰਮ ਆ ਚਲੋ ਕਾਰਵਾਈ ਕਰਨਾ, ਕਾਰਵਾਈ ਕੀਤੀ ਗਈ ਆ, ਬਾਪ ਪੁੱਤ ਨੂੰ ਫੜ ਲਿਆ ਅਤੇ ਮਾਸੜ ਉਹਦਾ ਫਰਾਰ ਆ।
ਹੂੰ
ਅਤੇ ਆਪਣੇ ਕੋਲ DSP ਸਾਹਿਬ ਦੀ ਬਾਈਟ ਆਈ ਸੀ, ਆਪਾਂ ਸੁਣਿਆ ਨਾ ਕਿ ਮਾਸੜ ਉਹਦਾ ਫਰਾਰ ਆ, ਕਹਿੰਦੇ ਉਹਨੂੰ ਜਲਦੀ ਫੜ ਲਿਆ ਜਾਊਗਾ। ਪਰ ਕਿਤੇ ਨਾ ਕਿਤੇ ਤਾਂ ਨਾ ਇਹ ਬਾਅਦ ਦੀ ਗੱਲ ਆ ਕਾਰਵਾਈ ਕਰਨੀ, ਪਰ ਅਜਿਹੀਆਂ ਹਰਕਤਾਂ ਹੁਣ Punjab ਦੇ ਵਿੱਚ ਕਿਉਂ ਹੋ ਰਹੀਆਂ ਨੇ, ਵੀ ਇੱਕ ਵੱਡਾ ਸਵਾਲ ਖੜ੍ਹਾ ਹੁੰਦਾ ਕਿਤੇ ਨਾ ਕਿਤੇ ਵੀ ਅਜਿਹਾ ਕੀ ਸੀਗਾ ਉਹ ਬਾਪ ਦੇ ਵਿੱਚੋਂ, ਇੰਨੀ ਕਿਹੜੀ ਉਹਨੂੰ ਹਵਸ ਦੀ ਭੁੱਖ ਸੀ ਕਿਤੇ ਬਾਹਰ ਚਲੇ ਜਾਂਦਾ, ਆਪਣੇ ਘਰ ਦੇ ਵਿੱਚ ਆਪਣੀ ਧੀ ਦੇ ਨਾਲ ਹੀ ਅਜਿਹਾ ਕੁਛ ਕਰਨਾ ਕਿਤੇ ਨਾ ਕਿਤੇ ਤਾਂ ਬਹੁਤ ਵੱਡੀ ਆ।
ਕਲਯੁੱਗ ਦੀ ਨਿਸ਼ਾਨੀ ਹੈ।
ਹਾਂ, ਇਹ ਤਾਂ ਚੱਲ ਰਿਹਾ ਇਹ ਅੱਜ ਕੱਲ੍ਹ ਤਾਂ ਕਲਯੁੱਗ ਚੱਲ ਰਿਹਾ। ਅੱਜ ਕੱਲ੍ਹ ਅਜਿਹੀਆਂ ਬਹੁਤ ਘਟਨਾਵਾਂ ਨੇ ਜਿਹੜੀਆਂ ਲੋਕ ਆਪਾਂ ਸੋਚ ਸਕਦੇ ਨਹੀਂ ਵੀ ਇਹ ਚੀਜ਼ ਹੋ ਸਕਦੀ ਆ।
ਇਹ ਕਲਯੁੱਗ ਦਾ ਦੌਰ ਆ ਤਾਂ ਨਾ, ਅੱਜ ਕੱਲ੍ਹ ਜੋ ਸੋਚਦੇ ਆ ਉਹਦੇ ਉਲਟ ਹੋ ਰਹੇ ਗਲਤ ਚੀਜ਼ਾਂ ਨਾ। ਜਿਵੇਂ ਹੁਣ ਇਹ ਤਾਂ ਆਪਾਂ ਨੇ ਗੱਲ ਨੋਟ ਕਰ ਲਈ ਫਿਰੋਜ਼ਪੁਰ ਵਾਲੀ ਤਾਂ ਵੀ ਧੀ ਦੇ ਨਾਲ ਪਿਓ ਨੇ ਕੀਤਾ। ਇਹ ਤੋਂ ਬਾਅਦ ਪਹਿਲਾਂ ਹੋਰ ਕਈ ਘਟਨਾਵਾਂ ਹੁੰਦੀਆਂ ਨੇ, ਜਿਹਦੇ 4 9 ਹਾਂ
ਮਾਂ ਵਾਲੀ ਘਟਨਾ, ਜਿਹੜੇ ਕੱਪੜੇ ਪਾੜ ਦਿੱਤੇ ਗਏ ਸੀਗੇ ਤਰਨ ਤਾਰਨ ਦੀ, ਬਲਟੋਹਾ ਪਿੰਡ ਦੀ ਸੀਗੀ ਉਹ,
ਤਰਨ ਤਾਰਨ ਦੀ ਘਟਨਾ, ਹਾਂ ਉਹ ਦੇਖਿਆ ਉਹ ਘਟਨਾ, ਇੱਕ ਬਜ਼ੁਰਗ ਔਰਤ ਨੂੰ 60 ਸਾਲ ਉਹਦੀ ਉਮਰ ਸੀਗੀ, ਉਹਨੂੰ ਕੱਪੜੇ ਪਾੜ ਕੇ ਗਲੀ 'ਚ ਘੁਮਾਇਆ ਗਿਆ ਸੜਕ 'ਚ ਨਾ, ਸ਼ਾਂਤ ਹੋ ਗਏ ਕੰਮ।
ਉਹਦੇ ਕੱਪੜੇ। ਸਗੋਂ ਅਕਾਲੀ ਦਲ ਦੇ ਵੱਡਾ ਲੀਡਰ ਜਿਹੜਾ ਵਿਰਸਾ ਸਿੰਘ ਬਲਟੋਹਾ ਦਾ ਇਲਾਕਾ ਸੀ ਉਹ।
ਹਾਂ ਦੇਖ ਲਓ ਹੁਣ ਜੇ ਕਾਰਵਾਈ ਕੋਈ ਲੀਡਰ ਨਹੀਂ ਉਸ ਟਾਈਮ ਬੋਲਿਆ ਸੀਗਾ ਹੈ ਨਾ ਫਿਰੋਜ਼ਪੁਰ ਦੀ।
ਪਤਾ ਨਹੀਂ ਉਹ ਕੇਸ ਰਫਾ ਦਫਾ ਹੋ ਗਿਆ ਜਾਂ ਪਤਾ ਨਹੀਂ ਕੀ ਹੋਇਆ।
ਹਾਂ ਹੁਣ ਫਿਰੋਜ਼ਪੁਰ ਦੀ ਕਿੱਡੀ ਘਟਨਾ ਹੈ ਨਾ, ਉਹਦੇ ਬਾਰੇ ਵੀ ਕੋਈ ਨਹੀਂ, ਕਿਉਂਕਿ ਕੁੜੀ ਦੇ ਨਾਲ ਅਜਿਹਾ ਕੁਛ ਹੋਣਾ ਅਤੇ ਬੜੀ ਉਹ ਪਤਾ ਨਹੀਂ।
ਹੂੰ ਜੀ। ਹੂੰ
ਇੱਕ ਆਪਾਂ ਹੋਰ ਗੱਲ ਕਰਦੇ ਸੀਗੇ, ਵੀਡੀਓ ਵਾਇਰਲ ਹੋ ਰਹੀ ਸੀਗੀ ਆਟੋ ਵਾਲੀ, ਸ਼ਾਇਦ ਉਹ ਵੀਡੀਓ Punjab ਦੀ ਨਹੀਂ ਮੈਨੂੰ ਲੱਗਦਾ ਹੈਗੀ, ਜੇ ਹਿਸਾਬ ਨਾਲ ਲੋਕੇਸ਼ਨ ਦੇਖਿਆ ਤਾਂ Punjab ਤੋਂ ਕਿਤੇ ਬਾਹਰ ਦੀ ਲੱਗਦੀ ਆ।
ਜੀ ਜੀ। ਬਾਹਰਲੀ ਹੈ।
ਫਿਰ ਉਹਦੇ ਵਿੱਚ ਦੇਖੋ ਇੱਕ ਕੁੜੀ ਆ, 8ਵੀਂ 9ਵੀਂ ਕਲਾਸ ਦੀ ਕੁੜੀ ਲੱਗਦੀ ਆ।
ਹੂੰ
ਦੇਖੋ ਹੁਣ ਜਿਹੜੇ ਅਕੋਰਡਿੰਗ ਉਹਦੇ ਜਿਹੜੀ ਡਰੈਸ ਪਾਈ ਹੋਈ ਹੈ ਬੱਚੀ ਦੇ ਨਾ, ਉਹ ਆਟੋ ਵਾਲਾ ਉਹਨੂੰ ਵਾਰ ਵਾਰ ਉਹਦੇ ਹੱਥ ਕਦੇ ਗਲਤ ਜਗ੍ਹਾ ਹੱਥ ਕਰਦਾ, ਕਦੇ ਬਾਂਹ ਫੜਦਾ, ਕਦੇ ਗਲ ਨੂੰ ਹੱਥ ਲਾਉਂਦਾ, ਮਤਲਬ ਛੇੜਖਾਨੀ ਕਰਦਾ ਲਗਾਤਾਰ ਉਹ ਕੁੜੀ ਨਾਲ।
ਹੂੰ
ਉਹ ਕੁੜੀ ਆਪਾਂ ਆਟੋ ਦੇ ਵਿੱਚ ਸਾਫ਼ ਦੇਖ ਸਕਦੇ ਹਾਂ ਬੈਠੀ, ਉਹਨੂੰ ਧੱਕਾ ਮਾਰਦੀ ਜਾਂ ਡਰਦੀ ਹੈ ਜਾਂ ਕੁਛ ਕਹਿੰਦੀ ਵੀ ਇੱਥੋਂ ਚੱਲ ਹੈ ਨਾ।
ਹੂੰ
ਇੱਕ ਮੁੰਡੇ ਵੱਲੋਂ ਵੀਡੀਓ ਬਣਾਈ ਗਈ, ਆਪਾਂ ਉਹਨਾਂ ਨੂੰ ਵੀਡੀਓ ਵਾਲਾ ਜਿਹਨੇ ਵੀਡੀਓ ਬਣਾਈ ਆ, ਪਹਿਲਾਂ ਤਾਂ ਉਹਦੀ ਸਭ ਤੋਂ ਵੱਡੀ ਗਲਤੀ ਆ।
ਹੂੰ
ਜੇਕਰ ਉਹ ਵੀਡੀਓ ਚੱਲ ਬਣਾ ਲਈ ਗੱਲ ਵੱਖਰੀ ਆ, ਚੱਲ ਲੋਕਾਂ ਨੂੰ ਪਤਾ ਲੱਗ ਗਿਆ ਆਟੋ ਵਾਲੇ ਦੀ ਹਰਕਤ ਦਾ, ਪਰ ਉਹ ਆਟੋ ਨੂੰ ਉੱਥੇ ਦੱਬਦਾ ਫੜਦਾ ਵੀਡੀਓ ਦੇ ਵਿੱਚ ਉਹਦੀ ਸਾਹਮਣੇ ਉਹਨੂੰ ਨੰਗਾ ਕਰਦਾ, ਸਹੀ ਨਹੀਂ ਵੀ ਤੂੰ ਆਹ ਕੀ ਕਰ ਰਿਹਾ।
ਹੂੰ
ਉਹ ਬਾਅਦ 'ਚ ਦੇਖਿਆ ਆਟੋ ਵਾਲਾ ਕੀ ਕਰਦਾ, ਜਾਂਦੇ ਜਾਂਦੇ ਕੁੜੀ ਨੂੰ ਜਰਾ ਫੜਦਾ ਤਾਂ ਉਦੋਂ ਉਹ ਕਿਸ ਤੱਕ ਵੀ ਕਰਦਾ। ਆਪਾਂ ਹਾਂ ਮਜਬੂਰ ਹੋ ਕੇ
ਮਜਬੂਰ ਹੋ ਕੇ ਫਿਰ ਉਹ ਕਹਿ ਦਿੰਦੇ ਵੀ ਚੱਲ ਹੁਣ ਚੱਲ।
ਤੁਹਾਨੂੰ ਕੀ ਪਤਾ ਹੁੰਦਾ 7ਵੀਂ 8ਵੀਂ ਕਲਾਸ ਦੀ ਕੁੜੀ ਨੂੰ ਕੀ ਪਤਾ ਹੁੰਦਾ ਨਾ ਅੱਗੇ ਕਿਹਦੇ ਬਾਰੇ।
ਹੂੰ ਹੂੰ
ਉਹ ਤਾਂ ਹੁਣ ਐਜ ਆ ਡਰਾਈਵਰ ਆਟੋ ਵਾਲਾ, ਹੁਣ ਆਪਾਂ ਆਪਣੇ ਵੀ ਹੁਣ ਜਵਾਕ ਜੱਲੇ ਸਕੂਲਾਂ 'ਚ ਪੜ੍ਹਦੇ ਨੇ, ਵੈਨ 'ਚ ਨਾ, ਵੈਨ 'ਚ ਜਾਂਦੇ ਨੇ, ਆਟੋ ਜਾਂਦੇ ਨੇ, ਪਰ ਕਿਤੇ ਨਾ ਕਿਤੇ ਹੁਣ ਆਪਣੇ ਜਦੋਂ ਬੱਚਾ ਘਰੋਂ ਨਿਕਲ ਜਾਂਦਾ, ਆਪਾਂ ਜਾਂ ਜਿੰਨਾ ਟਾਈਮ ਵੈਨ ਦੇ ਵਿੱਚ ਆਪਾਂ ਕਹਿੰਦੇ ਵੀ ਵੈਨ ਵਾਲੇ ਤੁਹਾਡੀ ਜ਼ਿੰਮੇਵਾਰੀ ਆ, ਜਦੋਂ ਸਕੂਲ ਚਲੇ ਗਿਆ ਆਪਾਂ ਕਹਿੰਦੇ ਸਕੂਲ ਦੀ ਜ਼ਿੰਮੇਵਾਰੀ ਆ ਨਾ।
ਹੂੰ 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 ਹੂੰ।
ਅਤੇ ਹੁਣ ਆਹ ਦੇਖੋ ਕਿੱਡੀ ਜਿਹੜੀ ਹੁਣ ਘਟੀਆ ਹਰਕਤ ਆਈ ਆ, ਅਜਿਹੇ ਹਰਕਤ ਨੂੰ ਦੇਖ ਕੇ ਤਾਂ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਡਰ ਹੋਊਗਾ, ਆਪਾਂ ਆਪਣੇ ਜਵਾਕਾਂ ਨੂੰ ਧੀਆਂ ਭੈਣਾਂ ਨੂੰ ਆਪਾਂ ਐਂ ਭੇਜ ਸਕਦੇ ਨਹੀਂ।
ਤੇ ਉਹੀ ਗੱਲ ਆ ਨਾ, ਮੈਂ ਜਿਵੇਂ ਇਹੀ Punjab ਦੇ ਫਿਰੋਜ਼ਪੁਰ ਦੀ ਕੁੜੀ ਦੀ ਉਮਰ 15 ਕੁ ਸਾਲਾਂ ਦੀ ਹੈ। ਮੈਂ ਪਿੰਡ ਦਾ ਨਾਮ ਵੀ ਤਾਂ ਲੈਣਾ ਚਾਹੁੰਦਾ ਕਿਉਂਕਿ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਇਹ ਕੁਝ ਹੋਇਆ।
ਹਾਂ ਉਹ ਵੀ ਨਾਬਾਲਗ ਕੁੜੀ।
ਅੱਜ ਜੇ ਅਸੀਂ ਕਹਿ ਦਿੰਦੇ ਹਾਂ ਕਿ ਉਸਨੇ ਇਹ ਕੀਤਾ, ਉਹਦੀ ਸਜ਼ਾ ਫਾਂਸੀ ਹੋਣੀ ਚਾਹੀਦੀ ਜਾਂ ਹੋਣੀ ਚਾਹੀਦੀ ਆ, ਤਾਂ ਇਹ ਫਿਰੋਜ਼ਪੁਰ ਦਾ ਜਿਹੜਾ ਪਿੰਡ ਆ, ਚੱਕ ਕੰਧੇ ਸ਼ਾਹ ਪਿੰਡ ਆ, ਜਿੱਥੇ ਇਹ ਘਟਨਾਕ੍ਰਮ ਹੋਇਆ। ਮਹਿਜ 15 ਸਾਲ ਦੀ ਧੀ ਦੇ ਨਾਲ ਬਾਪ ਵੱਲੋਂ, ਭਰਾ ਵੱਲੋਂ, ਮਾਸੜ ਵੱਲੋਂ 11 ਸਾਲ ਤੋਂ ਲੈ ਕੇ 15 ਸਾਲ ਤੱਕ ਉਹ ਕਰਮ ਕੀਤਾ ਗਿਆ। ਅਤੇ ਉਸ ਕੁੜੀ ਨੇ ਹਾਲਾਂਕਿ ਤੰਗ ਪਰੇਸ਼ਾਨ ਹੋ ਕੇ ਜਦੋਂ ਅੱਕ ਗਈ, ਸਾਰਾ ਕੁਛ ਸਹਿਆ ਉਹਨੇ 4 ਸਾਲ, ਤਾਂ ਫਿਰ ਉਹਦੇ ਕੋਲ ਫੋਨ ਮਾਂ ਦਾ ਲਿਆ ਜਾਂ ਥੋੜ੍ਹੀ ਮੋਟੀ ਜਾਣਕਾਰੀ ਉਹਨੇ ਸਕੂਲੋਂ ਲਈ, ਤਾਂ ਇੱਕ ਨੰਬਰ ਆ 1098, ਉਹਨੇ ਕਾਲ ਕੀਤੀ। ਤਾਂ DSP ਦੀ ਵਾਈਟ ਵੀ ਮੈਂ ਤੁਹਾਨੂੰ ਸੁਣਾ ਸਕਦਾ, ਇੱਥੇ ਲਾ ਸਕਦਾ। DSP ਦੇ ਕੋਲ ਫੋਨ ਗਿਆ ਤਾਂ ਉਹਨਾਂ ਨੇ ਕਾਰਵਾਈ ਕੀਤੀ। ਹਾਲਾਂਕਿ ਦੋ ਜਣਿਆਂ ਨੂੰ ਫੜ ਲਿਆ, ਲਖਵੀਰ ਸਿੰਘ ਨੇ ਦੱਸ ਦਿੱਤਾ। DSP ਨੇ ਇਹ ਵੀ ਕਿਹਾ ਕਿ ਅਜਿਹਾ ਕੁਛ ਹੁੰਦਾ ਹੈ ਤਾਂ ਇਸ ਨੰਬਰ, ਹੈਲਪਲਾਈਨ ਨੰਬਰ 'ਤੇ 1098 'ਤੇ ਕਾਲ ਕਰੋ, ਕਿਸੇ ਮਾਂ, ਭੈਣ, ਧੀ ਜਾਂ ਕਿਸੇ ਨਾਲ ਵੀ ਕੁਝ ਹੁੰਦਾ ਅਸੀਂ ਉਹਦੀ ਹੈਲਪ ਕਰਾਂਗੇ, ਹੈ ਨਾ। ਦੂਜੀ ਖਬਰ ਆ ਗਈ ਉਹ ਕੁੜੀ ਦੀ। ਮਾਪੇ ਬੜੇ ਡਰਦੇ ਨੇ ਸਕੂਲ 'ਚ, ਕਿਉਂਕਿ ਜਦੋਂ ਖਾਸ ਕਰ ਅਸੀਂ ਵੀ, ਆਪਾਂ ਵੀ, ਤੁਸੀਂ ਵੀ ਚਲੋ ਯੰਗ ਉਮਰ 'ਚ ਲੰਘ ਚੁੱਕੇ ਹੋ, ਮੈਂ ਹਜੇ ਹੈ ਮੰਨ ਲਓ। ਅਤੇ ਮਾਪਿਆਂ ਦਾ ਸਭ ਤੋਂ ਵੱਡਾ ਤਕਲੀਫ ਹੁੰਦੀ ਹੈ ਕਿ ਸਾਡਾ ਧੀ ਪੁੱਤ ਜਵਾਨ ਉਮਰ 'ਚ ਕੋਈ ਗਲਤ ਹਰਕਤ ਨਾ ਕਰੇ, ਹੈ ਨਾ। ਕਿਸ਼ੋਰ ਅਵਸਥਾ ਹੀ ਇਹੀ ਜਿਹੀ ਹੁੰਦੀ ਆ ਅਤੇ ਉਹਦੇ ਮਨ 'ਤੇ ਜੋ ਝਰੀਟਿਆ ਜਾਵੇ ਨਾ, ਉਹੀ ਕੁਛ ਉਹ ਬਣਦਾ।
ਹਾਂ,
ਪਰ ਹੁਣ ਸਕੂਲਾਂ ਦੇ ਵਿੱਚ ਕੀ ਕੁਛ ਹੋ ਰਿਹਾ, ਹੈ ਨਾ, ਅਤੇ ਕਾਲਜਾਂ 'ਚ ਕੀ ਕੁਛ ਹੋ ਰਿਹਾ, ਸਭ ਨੂੰ ਹੀ ਪਤਾ। ਪਰ ਹਜੇ ਤਾਂ ਇਹ ਪੈਰ ਵੀ ਨਹੀਂ ਧਰਿਆ। ਆਟੋ ਰਿਕਸ਼ੇ ਵਾਲੀ ਵੀ ਜਿਹੜੀ ਘਟਨਾ ਉਹਦੇ 'ਤੇ ਵੀ ਲਾਈਏ ਅਤੇ ਜਿਹੜੇ ਫਿਰੋਜ਼ਪੁਰ ਦੀ ਇੱਕੋ ਲਾਈਏ, ਤਾਂ ਹਜੇ ਤਾਂ ਉਹ ਚੀਜ਼ਾਂ ਹਜੇ ਸਟਾਰਟ ਹੀ ਹੋਈਆਂ ਨੇ। ਉਹਨਾਂ ਬਾਰੇ ਕਿਸੇ ਦਾ ਕੋਈ ਧਿਆਨ ਨਹੀਂ। ਲੀਡਰਾਂ ਨੇ ਇਹ ਬਿਆਨ ਦੇ ਦਿੱਤਾ, ਉੱਥੇ ਅੱਗ ਲੱਗ ਗਈ, ਉੱਥੇ ਉਹ ਲੱਗ ਗਈ। ਇਹ ਗੰਭੀਰ ਮੁੱਦਿਆਂ 'ਤੇ ਕਿਉਂ ਨਹੀਂ ਕੋਈ ਲੀਡਰ ਬੋਲਦਾ, ਕੋਈ ਵੱਡਾ ਚੈਨਲ ਵਾਲਾ ਨਹੀਂ ਬੋਲਦਾ? ਆਰਟੀਕਲ ਛਪਦੇ ਜ਼ਰੂਰ ਨੇ ਪਰ ਨਜ਼ਰਅੰਦਾਜ਼ ਕੀਤੇ ਜਾਂਦੇ ਨੇ।
ਸਾਰੇ ਮੁੱਦੇ ਬਹੁਤ ਗੰਭੀਰ ਨੇ। ਆਪਾਂ ਕਹਿੰਦੇ ਵੀ ਅੱਜ ਇਹ ਮੁੱਦਾ ਚੱਕ ਕੇ ਅੱਜ ਹੱਲ ਹੋ ਜੂਗਾ, ਨਹੀਂ, ਹੈ ਨਾ, ਇਹਦਾ ਬਹੁਤ ਲੰਬਾ ਪ੍ਰੋਸੈਸ ਹੁੰਦਾ। ਇਹਦੇ ਕਰਕੇ ਕਿਤੇ ਨਾ ਕਿਤੇ ਇਹ ਚੀਜ਼ਾਂ ਦਬਦੀਆਂ ਰਹਿੰਦੀਆਂ ਨੇ ਵਿੱਚ, ਪਰ ਇਹ ਬੜੀ ਹੀ ਗਲਤ ਗੱਲ ਆ।
ਹੂੰ ਹੂੰ
ਹੁਣ ਜਿਵੇਂ ਅੱਜ ਆਟੋ ਵਾਲੇ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ ਅਤੇ ਆਪਾਂ ਵੀ ਚਲੋ ਵਧੀਆ ਆਪਾਂ ਪ੍ਰੋਗਰਾਮ ਕੀਤਾ ਅਤੇ ਲੋਕਾਂ ਨੂੰ ਪਤਾ ਲੱਗੂਗਾ ਵੀ ਹਾਂ ਇਹ ਗੱਲ ਹੋਈ ਹੈ ਕਿਤੇ ਨਾ ਕਿਤੇ, ਅਤੇ ਲੋਕ ਅਵੇਅਰ ਹੋਣਗੇ, ਦੇਖਣਗੇ, ਧਿਆਨ ਰੱਖਣ ਕੱਲ੍ਹ ਨੂੰ ਨਾ।
ਹੂੰ ਹੂੰ
ਅਤੇ ਉਹ ਆਟੋ ਵਾਲੇ ਤਾਂ ਨਾ ਹੁਣ ਚੰਗੀ ਉਮਰ ਦਾ ਲੱਗਦਾ ਮੈਨੂੰ ਉਹ ਆਟੋ ਵਾਲਾ, 40 ਤੋਂ 45, 40 ਸਾਲ ਤੋਂ ਉੱਪਰ ਲੱਗਦਾ ਕਿਤੇ ਨਾ ਕਿਤੇ।
ਹੂੰ
ਉਹਦੇ ਵੱਲੋਂ ਆਪਣੀ ਧੀ ਦੇ ਉਮਰ ਦੀ ਕੁੜੀ ਆ, ਹੈ ਨਾ, ਪੋਤੀ ਪੋਤੀ ਹੋਣੀ ਆ ਵੈਸੇ ਉਹਦੀ, ਜਿਹੜੇ ਹਿਸਾਬ ਨਾਲ ਉਹਦੀ ਉਮਰ ਆ।
ਹੂੰ ਹੂੰ
ਹੁਣ ਲਾ ਲਾ ਤੂੰ ਇੰਨੇ ਜਵਾਕੜੀ ਦੇ ਨਾਲ ਉਹ ਅਜਿਹੀਆਂ ਹਰਕਤਾਂ ਕਰਦੇ ਆ, ਤਾਂ ਉਹ ਆਮ ਆਪਣੇ ਘਰ ਦੇ ਵਿੱਚ ਆਪਣੇ ਨੇੜੇ ਤੇੜੇ ਕੀ ਕਰਦਾ ਹੋਊਗਾ ਨਾ।
ਦੇਖਣ ਦਾ ਨਜ਼ਰੀਆ ਬਦਲਦਾ।
ਹਾਂ, ਦੇਖਣ ਨਜ਼ਰੀਆ ਜਿਹੜਾ ਇੱਕ ਧੀ ਛੋਟੀ ਜਿਹੀ ਜਵਾਕ ਯਾਰ, ਆਪਾਂ ਕੰਨਿਆ ਦੇਵੀ ਕਹਿੰਦੇ ਹਾਂ ਕੁੜੀ ਨੂੰ, ਕੰਨਿਆ ਦੀ ਛੋਟੀ ਨੂੰ, ਮਾਸੂਮ ਬੱਚੀ ਨੂੰ ਨਾ ਵੀ ਕੰਨਿਆ ਆਪਣੇ ਘਰ 'ਚ ਮਤਲਬ ਧੀ ਜੰਮਦੀ ਆਪਾਂ ਲਕਸ਼ਮੀ ਆ ਗਈ ਹੈ ਨਾ।
ਹੂੰ
ਉਹ ਛੋਟੀ ਜਿਹੀ ਉਸ ਟਾਈਮ ਬੱਚੇ ਦੀ ਲਕਸ਼ਮੀ ਦਾ ਰੂਪ ਹੀ ਹੁੰਦਾ ਜਦੋਂ ਬੱਚਾ ਛੋਟਾ ਹੁੰਦਾ ਨਾ, ਕਈ 7ਵੀਂ 8ਵੀਂ 'ਚ ਨਾ ਜਵਾਕ ਹੁੰਦਾ, ਉਹਦੇ ਨਾਲ ਅਜਿਹਾ ਕੁਛ ਕਰਨਾ ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜੀ ਗਲਤ ਗੱਲ ਹੈ ਬੰਦੇ ਦੀ।
ਹੂੰ ਹੂੰ
ਅਜਿਹੇ ਸ਼ਖਸ ਦੇ ਤਾਂ ਨਾ ਕਿਤੇ ਨਾ ਕਿਤੇ ਸਿੱਧਾ ਇੱਕ ਤਰ੍ਹਾਂ ਦਾ ਕਹਿੰਦੇ ਆਪਾਂ ਕੁਕਰਮ ਵਰਗਾ ਹੀ ਹੈਗਾ। ਇਹਨੂੰ ਆਪਾਂ ਕਹਿੰਦੇ ਨਜ਼ਰੀਏ, ਇੱਕ ਤਾਂ ਹੁੰਦਾ ਤਾਂ ਨਾ ਫਿਜ਼ੀਕਲ, ਇਹ ਵੀ ਇੱਕ ਤਰ੍ਹਾਂ ਦਾ ਕੁਕਰਮ ਹੀ ਆ।
ਹੂੰ
ਇਹਦੇ ਵਿੱਚ ਅਜਿਹੇ ਸ਼ਖਸ ਦੇ ਖਿਲਾਫ ਹੈ ਨਾ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ, ਚਾਹੇ ਇਹਨੂੰ ਕਹਿੰਦੇ ਵੀ ਜਿਹੜੀ ਸਜ਼ਾ ਹੋ ਸਕੇ ਉਹ ਘੱਟ ਆ ਅਜਿਹੇ।
ਜੀ, ਐਗਜ਼ਾਮਪਲ ਬੇਸ ਹੋਣੀ ਚਾਹੀਦੀ ਹੈ ਇਹ।
ਹਾਂ, ਵੀ ਪਤਾ ਹੁਣ ਲੱਗਣਾ ਚਾਹੀਦਾ ਵੀ ਇਹ ਬੰਦੇ ਨੇ ਆਹ ਗਲਤੀ ਕੀਤੀ, ਤੈਨੂੰ ਆਹ ਸਜ਼ਾ ਮਿਲੀ ਆ। ਵੀ ਦੇਸ਼ਾਂ ਦੇ ਵਿੱਚ ਇਹ ਚੀਜ਼ ਦਾ ਹੋਣਾ ਚਾਹੀਦਾ, ਤਾਂ ਹੀ ਤਾਂ ਲੋਕ ਸੁਧਰਨਗੇ।
ਜੀ।
ਨਹੀਂ ਅੱਜ ਕੱਲ੍ਹ ਧੀਆਂ ਕੁੜੀਆਂ ਸੇਫ ਬਹੁਤ ਘੱਟ ਨੇ। ਹੁਣ ਉਹ ਦੇਖ ਲਓ ਜਿਹੜੀ ਬੱਚੀ ਛੋਟੀ, ਹੁਣ ਮਾਪਿਆਂ ਦਾ ਭੇਜਤੀ ਉਹ ਵੀ ਚੱਲ ਪੁੱਤ ਆਟੋ 'ਚ ਚਲੇ ਜਾ ਅੰਕਲ ਨਾਲ, ਹੈ ਨਾ।
ਹੂੰ
ਉਹ ਕੀ ਪਤਾ ਸਾਲਾ ਅੰਕਲ ਹੀ ਹੈਵਾਨ ਹੋਇਆ ਪਿਆ ਉਹ, ਹੈ ਨਾ।
ਜੀ ਬਿਲਕੁਲ। ਕਿ ਇਸੇ ਆਪਾਂ ਲੰਬੀ ਗੱਲਬਾਤ ਨਾ ਕਰਦੇ ਹੋਏ ਇੱਥੇ ਇੱਕ ਇਹ ਵੀ ਗੱਲ ਕਹਿਣਾ ਕਿ ਇਹਨਾਂ ਵਰਗੀਆਂ ਹਜ਼ਾਰਾਂ ਸੈਂਕੜੇ ਧੀਆਂ ਬੱਚੀਆਂ ਦੇ ਨਾਲ ਰੋਜ਼ਾਨਾ ਪਤਾ ਨਹੀਂ ਕੀ ਕੁਛ ਹੋ ਰਿਹਾ, ਰੋਜ਼ਾਨਾ ਇਹਨਾਂ ਦੇ ਨਾਲ ਅਜਿਹੇ ਘਟਨਾਕ੍ਰਮ ਹੁੰਦੇ ਨੇ। ਅੱਜ ਤਾਂ ਅਸੀਂ ਸਿਰਫ ਦੋ ਮੁੱਦੇ ਉਠਾਏ ਨੇ, ਇੱਕ ਫਿਰੋਜ਼ਪੁਰ ਦੀ ਉਹ 15 ਸਾਲ ਦੀ ਕੁੜੀ ਦਾ ਅਤੇ ਇੱਕ ਟਵਿੱਟਰ ਅਕਾਊਂਟ 'ਤੇ ਟਰੈਂਡਿੰਗ ਦੇ ਵਿੱਚ ਇੱਕ ਵੀਡੀਓ ਚੱਲਦੀ ਹੈ ਜਿਹੜੀ ਸਕੂਲ ਜਾ ਰਹੀ ਬੱਚੀ ਦੇ ਨਾਲ ਆਟੋ ਚਾਲਕ ਕੁਕਰਮ ਕਰਦਾ, ਹਾਲਾਂਕਿ ਉਹਦੇ ਨਾਲ ਛੇੜਛਾੜ ਕਰਦਾ, ਗੰਦੀਆਂ ਹਰਕਤਾਂ ਕਰਦਾ, ਖਬਰਾਂ ਕੀ ਕੁਛ ਕਰ ਸਕਦਾ ਸੀ।
ਤੇ ਇੱਕ ਪੁਲਿਸ ਵਾਲੇ DSP Firozpur ਵਾਲਿਆਂ ਦੀ ਇੱਕ ਬਿਆਨ ਆ ਜਿਹੜਾ, ਉਹਨਾਂ ਵਿੱਚ ਉਹਨਾਂ ਨੇ ਨੰਬਰ ਦਿੱਤਾ 1058। Punjab ਵਿੱਚ 1098 ਆ ਸ਼ਾਇਦ ਜਾਂ 58 ਨੰਬਰ ਆ, ਮੈਂ ਤੁਹਾਨੂੰ ਦੱਸ ਦਿੰਦਾ। ਇਸ ਨੰਬਰ 'ਤੇ 1098, ਇਸ ਨੰਬਰ 'ਤੇ ਉਹਨਾਂ ਨੇ ਹੈਲਪਲਾਈਨ ਨੰਬਰ ਆ, ਜੇ ਲੇਡੀਜ਼ ਦੇ ਨਾਲ ਕੁਛ ਵੀ ਹੁੰਦਾ ਤਾਂ ਉਹ ਕਹਿੰਦੇ ਇਸ ਨੰਬਰ 'ਤੇ ਜਾਣਕਾਰੀ ਦਿਓ, ਅਸੀਂ ਹੈਲਪ ਕਰਾਂਗੇ। ਇਹ ਦੋਨਾਂ ਨੰਬਰਾਂ 'ਤੇ, ਇੱਕ ਨੰਬਰ 'ਤੇ ਜਿਹੜਾ ਕੋਈ ਵੀ ਜੋ ਖਾਸ ਕਰ ਲੇਡੀ ਤਕਲੀਫ 'ਚ ਆ ਜਾਂ ਉਹਦੇ ਨਾਲ ਕੋਈ ਕੁਕਰਮ ਹੁੰਦਾ, ਛੇੜਛਾੜ ਹੁੰਦੀ ਆ, ਉਹਦੀ ਹੈਲਪ ਹੋਵੇਗੀ। ਦੂਸਰਾ ਮੁੱਦਾ ਆ ਗਿਆ ਉਹ ਆਟੋ ਰਿਕਸ਼ੇ ਵਾਲਾ। ਉਹ ਮੁੱਦਾ ਇਹ ਆ ਕਿ ਉਹਦੇ 'ਤੇ IT cell ਜਾਂ ਹੁਣ ਇਹ ਮੁੱਦਾ ਖਾਸਾ ਖਾਸਾ ਗੰਭੀਰ ਹੋ ਗਿਆ ਤੇ ਸਰਚ ਕਰੀ ਜਾ ਰਹੀ ਹੈ ਤੇ ਉਹਦੇ 'ਤੇ ਵੀ ਸਜ਼ਾ ਬਣਦੀ ਹੈ। ਸੋ ਇਹ ਗੰਭੀਰ ਮਸਲਿਆਂ 'ਤੇ ਸੋਚਣ ਦੀ ਤੇ ਸਮਝਣ ਦੀ ਲੋੜ ਆ ਤੇ ਸਾਡੇ ਦਿਮਾਗਾਂ ਦੇ ਵਿੱਚ ਖਾਸ ਕਰ ਕੀ ਭਰਿਆ ਜਾ ਰਿਹਾ, ਇਹ ਵੀ ਵੱਡੇ ਸਵਾਲ ਨੇ। ਤੇ ਆਖਰ 'ਤੇ ਜਾਂਦੇ ਜਾਂਦੇ ਇਹ ਕਹਿਣਾ ਚਾਹੁੰਦਾ ਕਿ ਆਪਣੇ ਮਾਪਿਆਂ ਨੂੰ ਹਰ ਗੱਲ ਬੱਚੇ ਦੱਸਿਆ ਕਰਨ ਤੇ ਮਾਪੇ ਹਰ ਗੱਲ ਬੱਚਿਆਂ ਤੋਂ ਪੁੱਛਿਆ ਕਰਨ, ਕਿਉਂਕਿ ਜਦੋਂ ਕੋਈ ਬੱਚਾ ਲਾਸਟ 'ਤੇ ਕੋਈ ਧੀ ਰਾਣੀ ਡਰਾਈਵਰ ਜਾਂ ਛੋਟੀ ਗੱਡੀ ਜਾਂ ਕਿਸੇ ਨਾਲ ਆਉਂਦੀ ਹੈ, ਕਈ ਵਾਰ ਗਲਤ ਹਰਕਤ ਹੁੰਦੀ ਹੈ, ਉਹ ਦੱਸਿਆ ਕਰੇ। ਤੇ ਉੱਥੇ ਹੀ ਜੇ ਆਟੋ ਚਾਲਕ, ਆਪਾਂ ਆਟੋ ਦੇ ਵਿੱਚ ਬੱਚਿਆਂ ਨੂੰ ਭੇਜਦੇ ਹਾਂ, ਉਹ ਵੀ ਦੱਸਿਆ ਕਰਨ। ਤੇ ਉੱਥੇ ਹੀ ਘਰਾਂ ਦੇ ਵਿੱਚ ਜੇ ਕਿਸੇ ਮਤਰੇਈਆਂ ਮਾਵਾਂ ਦੇ ਨਾਲ ਧੀਆਂ ਰਹਿੰਦੀਆਂ ਨੇ, ਕਿਉਂਕਿ ਕਈ ਵਾਰ ਦੂਜਾ ਵਿਆਹ ਕਰ ਲੈਂਦਾ, ਉਹਨਾਂ ਨਾਲ 100 ਸਵਾਲ ਹੁੰਦੇ ਨੇ, 100 ਕੁਝ ਹੁੰਦਾ, ਹਰ ਗੱਲ ਦੱਸਿਆ ਕਰਨ। ਤੇ ਇੱਕ ਹੈਲਪਲਾਈਨ ਨੰਬਰ ਆ ਜਿਹੜਾ 1098, 1098 ਜਿਹੜਾ ਨੰਬਰ ਹੈ, ਤੇ ਹੈਲਪਲਾਈਨ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਇਸ ਨੰਬਰ 'ਤੇ ਕਿਸੇ ਧੀ ਰਾਣੀ ਨੂੰ ਜਾਂ ਕਿਸੇ ਔਰਤ ਨੂੰ ਕੋਈ ਤਕਲੀਫ ਆ, ਕੋਈ ਛੇੜਛਾੜ ਹੁੰਦੀ ਆ, ਉਹ ਦੱਸ ਸਕਦਾ। ਸੋ ਟੌਪਿਕ ਰੱਖਿਆ, ਮੁੱਦਾ ਰੱਖਿਆ, ਅਜਿਹੇ ਹੋਰ ਹੀ ਮੁੱਦੇ Punjab ਦੇ ਗੰਭੀਰ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ, ਤਦ ਤੱਕ ਲਈ ਧੰਨਵਾਦ।